ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਅੱਜ ਵੀਰੇ ਆਪਾਂ ਪਹੁੰਚੇ ਪਿੰਡ ਕਲਾਰਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਬਾਈ ਨੇ ਬਹੁਤ ਸ਼ੌਂਕ ਨਾਲ ਪੁਰਾਣੇ ਸੱਭਿਆਚਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰੀ ਹੈ, ਦਰਵਾਜ਼ਾ ਬਣਾਇਆ। ਜਿਵੇਂ ਪਹਿਲਾਂ ਵਾਲੇ ਵੇਲਿਆਂ 'ਚ ਕਹਿੰਦੇ ਸੀ ਕਾਹਦਾ ਲੰਬੜਦਾਰ ਵੇ ਜੇ ਦਰਵਾਜ਼ਾ ਹੈ ਨਹੀਂ। ਤੁਹਾਨੂੰ ਹੁਣ ਇਹਦੇ ਬਾਰੇ ਸਾਰੀ ਜਾਣਕਾਰੀ ਬਹੁਤ ਸ਼ੌਂਕ ਨਾਲ ਵੀਰ ਨੇ ਤਿਆਰ ਕਰਿਆ ਹੈਗਾ। ਇਹ ਕੰਮ ਵੀ ਬਰੀਕੀ ਹੈ। ਪਹਿਲਾਂ ਆਹ ਕੰਮ ਆਪਣੇ ਪਿੰਡ ਦਾ ਉਰੇ ਲੋਕਲ ਮਿਸਤਰੀ ਸੀ, ਉਹਨੇ ਕਰਿਆ। ਇੱਧਰੋਂ ਬਾਈਆਂ ਨੂੰ ਦਿਖਾ ਦੇ, ਪਹਿਲਾਂ ਉੱਤੋਂ ਦਿਖਾ ਦੇ, ਫਿਰ ਫਰਸ਼ ਦਿਖਾ ਦਾਂਗੇ। ਤੁਸੀਂ ਦੇਖ ਸਕਦੇ ਆ ਚੱਬ ਕੱਢਿਆ ਪਿਆ ਨੇ, ਬਹੁਤ ਸਫਾਈ ਨਾਲ, ਬਰੀਕੀ ਨਾਲ, ਕੋਈ ਗਾਲ ਨਹੀਂ ਕਰੀ, ਪੂਰਾ ਟੌਪ ਦਾ ਕੰਮ ਕੀਤਾ। ਉਦੋਂ ਬਾਅਦ ਭਾਈ ਆਪਣੇ ਲਵੇ ਨੇ ਇਹਨਾਂ ਨੇ ਫਰਸ਼ ਲਾਇਆ, ਡਿਜ਼ਾਈਨਿੰਗ ਫਰਸ਼ ਕਹਿ ਦਿੰਦੇ ਨੇ ਇਹਨੂੰ, ਤੁਸੀਂ ਦੇਖ ਸਕਦੇ ਹੋ। ਇਹ ਵੀ ਬਹੁਤ ਬਰੀਕੀ ਕੰਮ ਆ, ਸ਼ੌਂਕ। ਆਪਣੇ ਚੈਨਲ ਦਾ ਨਾਮ ਵੀ Shonki Farmer ਹੈ, ਆਪਣੇ ਨਾਲ ਬੰਦੇ ਵੀ ਸ਼ੌਂਕੀ ਜੁੜੇ ਹੋਏ ਨੇ। ਜਿਵੇਂ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਉਹ ਗੱਲ ਵਾਂਗੂ ਬਾਈਆਂ ਨੇ ਪੂਰਾ ਸਿਰਾ ਲਾਇਆ ਹੈਗਾ। ਕਿੱਥੋਂ ਦੇ ਮਿਸਤਰੀ ਨੇ, ਜੇ ਕਿਸੇ ਹੋਰ ਬਾਈ ਨੇ ਲਵਾਉਣਾ ਹੋਵੇ, ਜਿਵੇਂ ਪਿੱਛੇ ਇਹ ਲੋਕ ਟਾਇਲ ਵਾਲਾ ਟ੍ਰੈਂਡ ਚੱਲਿਆ ਸੀ, ਹੁਣ ਅੱਜ ਕੱਲ੍ਹ ਇਹ ਫਰਸ਼ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਿਆ, ਡਿਜ਼ਾਈਨਿੰਗ ਫਰਸ਼ ਕਹਿੰਦੇ ਨੇ। ਬੜਾ ਜ਼ੂਮ ਕਰਕੇ ਦਿਖਾ ਦੇ ਬਾਈ ਫਰਸ਼ ਇਹ ਬਾਈਆਂ ਨੂੰ, ਸੋਹਣਾ ਵੀ ਬਹੁਤ ਆ ਫਰਸ਼। ਨਾਲੇ ਬੁੜੀਆਂ ਵੀ ਸੌਖੀਆਂ ਨੇ, ਐ ਨੀ ਵੀ ਵਿੱਚੋਂ ਬਰੇਤੀ ਜੀ ਨਿਕਲੀ ਚੱਲੂਗੀ, ਬਸ ਕੇਰਾਂ ਸੰਭਰਦਾ ਓਕੇ ਆ ਕੰਮ। ਤੇ ਬਾਕੀ ਤੁਹਾਨੂੰ ਉਹ ਵੀਰ ਨਾਲ ਵੀ ਮਿਲਿਆਵਾਂਗੇ। ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬਣਾਏ ਹੋਏ ਨੇ ਸਾਰੇ। ਕਹਿਣ ਦਾ ਪੂਰੀ ਮਹਾਰਾਜਾ ਵਾਲੀ ਫੀਲਿੰਗ ਆਉਂਦੀ ਜਦੋਂ ਬੰਦਾ ਘਰੇ ਤੜਕੇ ਚਾਹ ਪੀਂਦਾ ਨਾ, ਨਜ਼ਾਰਾ ਹੀ ਆ ਜਾਂਦਾ, ਟੈਨਸ਼ਨਾਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ ਇੱਕ ਤਰ੍ਹਾਂ ਦੀਆਂ।
ਮਸਾਲਾ।
ਬਾਕੀ ਦੀ ਹਾਲੇ ਪੂਰੀ ਐ ਤਿਆਰੀ ਹੋਣੀ ਹੈ, ਚਿੱਟਾ ਮਸਾਲਾ ਪਊਗਾ, ਜਦੋਂ ਪ੍ਰੋਪਰ ਤਿਆਰ ਹੋ ਗਿਆ ਉਹ ਵੀ ਵੀਡੀਓ ਪਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਅੱਜ ਦੀ ਜ਼ਿੰਦਗੀ, ਭੱਜ ਦੌੜ ਦੀ ਜ਼ਿੰਦਗੀ 'ਚ ਇਹ ਚੀਜ਼ਾਂ ਜ਼ਰੂਰੀ ਨੇ, ਸਕੂਨ ਖਤਮ ਹੋ ਗਿਆ। ਬਾਈ ਨੇ ਸਾਰੀ ਪੁਰਾਣਾ ਸੱਭਿਆਚਾਰ ਆ, ਬੇਬੇ ਦਾ ਦੇਖੋ ਹਾਰਾ, ਅੱਜ ਕੱਲ ਦਾ ਕਿਹੜੇ ਹਾਰੇ ਹੂਰੇ ਨੇ। ਹਾਂ, ਆ ਬੇਬੇ ਦਾ ਹਾਰਾ ਬਣਾਇਆ ਦੁੱਧ ਹਨਾ, ਤੌੜੀ ਤੂੜੀ ਰੱਖਿਆ ਹੋਇਆ। ਅੱਜ ਕੱਲ ਦਾ ਸਿਸਟਮ ਬਦਲਦਾ ਜਾਂਦਾ। ਬੇਬੇ ਪੂਰੀ ਖੁਸ਼ ਆ ਸਾਡੀ, ਬੇਬੇ ਵੀ ਦਿਖਾ ਦੇ। ਹਾਂ, ਰੋਟੀ ਖਾ ਲਾ, ਕੋਈ ਗੱਲ ਨਹੀਂ ਬੇਬੇ, ਆਪਣੀ ਘਰ ਹੈ ਤਾਂ। ਤੇ ਵੀ ਪੂਰਾ ਬਾਈ ਨੇ ਹੁਣ ਉਹ ਤੁਹਾਨੂੰ ਮਿਸਤਰੀ ਬਾਈ ਨਾਲ ਵੀ ਮਿਲਾਵਾਂਗੇ ਵੀ ਜਿਨ੍ਹਾਂ ਨੇ ਬਣਾਇਆ ਹੈਗਾ। ਅੱਜ ਬਾਈ ਮਾੜਾ ਇੱਥੇ ਆ ਜਾ। ਹਾਂਜੀ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕਿਹੜਾ ਪਿੰਡ ਹੈ ਵੀਰੇ ਆਪਣਾ?
ਹੀਰੋ ਕਲਾਂ ਬਾਈ ਜੀ।
ਹੀਰੋ ਕਲਾਂ, ਅੱਛਾ।
ਹਾਂਜੀ ਬਾਈ ਜੀ।
ਹੀਰੋ ਮਾਨ, ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ ਬਾਈ ਜੀ, ਹਾਂਜੀ।
ਠੀਕ ਹੈ, ਠੀਕ ਹੈ। ਕੀ ਨਾਮ ਹੈ ਵੀਰੇ ਆਪਣਾ?
ਕਰਮਾ ਸਿੰਘ ਜੀ।
ਕਰਮਾ ਸਿੰਘ। ਇਹ ਫਰਸ਼ਾਂ ਦੀ ਕੰਮ ਹੈ ਵੀਰੇ ਆਪਣਾ ਡਿਜ਼ਾਈਨਿੰਗ?
ਹਾਂਜੀ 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 ਬਾਈ।
ਅੱਛਾ ਅੱਛਾ, ਇਹ ਤੋਂ ਪਹਿਲਾਂ ਵੀ ਬੜੇ ਚੱਲਿਆ ਹੋਊ ਕੰਮ ਹਨਾ?
ਹਾਂਜੀ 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 ਹਾਂਜੀ। ਇਧਰ ਚੀਮੇ ਲਾ ਕੇ ਹਰਦਾਸਪੁਰੇ ਬਾਈ ਜੀ, ਭੂਤਨ ਜੀ।
ਠੀਕ ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਕਿੰਨੇ ਜਣੇ ਦੀ ਤੁਹਾਡੀ ਟੀਮ ਆ ਬਾਈ, ਕਿਵੇਂ?
ਇਹ ਚਾਰ ਜਾਣੇ ਆ ਬਾਈ ਜੀ।
ਅੱਛਾ, ਇਹ ਬਾਈਆਂ ਨੂੰ ਵੀ ਆ ਜਾਓ ਬਾਈ ਮਾੜਾ ਜਿਹਾ।
ਆਇਓ ਜੀ।
ਹਾਂ, ਆ ਫਰਸ਼ ਵੀ ਦਿਖਾ ਦੇ ਵੀ ਇਦਾਂ ਦਾ ਕਾਰਾਗਰੀ ਆ, ਬਹੁਤ ਸ਼ੌਂਕੀਆ ਕਾਰਾਗਰੀ ਹੈ। ਬਾਕੀ ਜਿਹੜੇ ਵੀਰ ਨੇ ਕਰਾਇਆ ਉਹ ਤਾਂ ਆਪ ਹੀ ਮੰਨ ਕੇ ਚੱਲ ਇੰਨਾ ਉਹ ਆ ਬਰੀਕੀ 'ਚ ਜਾਣ ਵਾਲਾ ਨਾ, ਵੀ ਬਾਈਆਂ ਨਾਲ ਕੰਟੈਕਟ ਕਰਿਆ ਉਹਨੇ ਲੱਭ ਕੇ। ਤੇ ਵੀ ਇਹ ਤੋਂ ਪਹਿਲਾਂ ਮੰਨ ਕੇ ਚੱਲ ਤੁਸੀਂ ਕਾਫੀ ਦੂਰ ਦੂਰ ਤੱਕ ਕੰਮ ਕਰ।
ਹਾਂਜੀ ਹਾਂਜੀ, ਹਰਜਾਮ ਆਈ ਹਰਿਆਣੇ ਚ ਲਾ ਕੇ ਆਏ ਬਾਈ, ਫਤਿਹਾਬਾਦ ਲਵੇ ਜੀ।
ਅੱਛਾ, ਫਤਿਹਾਬਾਦ ਹਰਿਆਣੇ ਤੱਕ ਵੀ ਮੰਨ ਜਾ ਕੰਮ ਕਰਿਆ ਬਾਈਆਂ ਨੇ।
ਹਾਂਜੀ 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 ਬਾਈ, ਹਰਦਾਸਪੁਰੇ ਲਾ ਕੇ ਆਏ ਬਾਈ ਜੀ।
ਠੀਕ ਆ, ਠੀਕ ਆ, ਠੀਕ ਆ।
ਇੱਧਰ ਭੂਤਨ ਜੀ, ਚੀਮੇ ਜੀ ਆਪਣੇ ਲਵੇ ਜੀ, ਪਿੰਡ ਮੈਂ 5 ਕਿਲੋਮੀਟਰ ਜੀ।
ਕਹਿਣ ਉਹੀ ਗੱਲ, ਜੇ ਕਲ ਆ ਗਈ ਤਾਂ ਅਗਲਾ ਦੁਬਾਰੇ ਗਾਂਹ ਦੀ ਗਾਂਹ ਚੱਲੀ ਜਾਂਦਾ ਕੰਮ ਹਨਾ, ਜੇ ਇੱਕ ਵਾਰੀ ਕੰਮ ਵਧੀਆ ਨਹੀਂ ਅਗਲਾ ਦੁਬਾਰੇ ਨਹੀਂ ਬੁਲਾਉਂਦਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਹਾਂਜੀ
ਕਹਿੰਦਾ ਬਾਬਾ ਵੀ ਪੂਰਾ ਬਾਈਆਂ ਦਾ ਐਨ ਐਕਸਪਰਟ ਨੇ ਇਹ ਕੰਮ ਦੇ।
ਹਾਂਜੀ। ਇੱਕ ਸਾਹਰ ਪਿੰਡ ਲਾ ਕੇ ਸੁਨਾਮ ਲਵੇ ਬਾਈ।
ਠੀਕ ਆ ਬਾਈ, ਠੀਕ ਆ। ਤੁਹਾਡੀ ਸਾਰੇ ਜਣੇ ਮੰਨ ਕੇ ਤਿੰਨ ਜਣੇ ਇਕੱਠੇ ਹੋ ਹਨਾ?
ਹਾਂਜੀ ਬਾਈ, ਚਾਹਾਂ ਚਾਰ ਜਾਣੇ ਇਕੱਠੇ ਹੁੰਦੇ ਬਾਈ। ਹਾਂਜੀ।
ਠੀਕ ਆ, ਠੀਕ ਆ। ਜੇ ਕਿਸੇ ਹੋਰ ਬਾਈ ਨੇ ਲਵਾਉਣਾ ਹੋਵੇ ਮੰਨ ਕੇ ਚੱਲੋ ਉਹਦਾ ਇਹਨਾਂ ਨਾਲ ਕੰਟੈਕਟ ਕਰ ਲਿਆ, ਆਪਾਂ ਨੰਬਰ ਦੱਸਾਂਗੇ ਬਾਈਆਂ ਦਾ। ਹਾਂ, ਬਾਕੀ ਇੱਕ ਗੱਲ ਬਾਈਆਂ ਨੇ ਸਾਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਦੱਸੀ ਆ ਵੀ ਆਪਾਂ ਜਿਵੇਂ ਹੁਣ ਵੀਡੀਓ ਬਣਾ ਲਈ ਲਵੇ ਕੋਈ ਆਪਦਾ ਕਰਨੀ ਤੇਸੀ ਰੱਖ ਕੇ ਵੀਡੀਓ ਤੇ ਨੰਬਰ ਲਾ ਦਿੰਦਾ, ਉਹ ਗੱਲ ਨਹੀਂ।
ਹਾਂ ਹਾਂਜੀ ਹਾਂਜੀ ਬਾਈ।
ਆ ਬਾਈਆਂ ਦਾ ਵੀ ਫੇਸ ਦੇਖ ਸਕਦੇ ਆ, ਨਾਂ ਪੁੱਛ ਲਓ, ਨੰਬਰ ਪੁੱਛ ਲਓ, ਜਿਹੜਾ ਕੰਮ ਕਰਿਆ ਹੋਇਆ ਇਹਨਾਂ ਦੀ ਕਰਿਆ ਹੋਇਆ, ਇਹੀ ਵੀਰ ਨੇ, ਕੋਈ ਝੂਠ ਨਹੀਂ ਕਿਸੇ ਵੀ ਤਰ੍ਹਾਂ ਦਾ। ਜੇ ਕਿਸੇ ਨੇ ਕੰਮ ਕਰਾਉਣਾ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਵੀਰਾਂ ਦਾ ਨੰਬਰ ਤੁਹਾਨੂੰ ਦੱਸ ਦੇਣੇ ਆ। ਕਿੰਨਾ ਮੋਬਾਈਲ ਨੰਬਰ ਆ ਬਾਈ, ਦੱਸ ਦਿਓ ਆਪਣਾ
9951 ਜੀ 18301 ਬਾਈ ਜੀ।
ਇੱਕ ਵਾਰੀ ਹੋਰ ਦੱਸ ਦਿਓ ਬਾਈ।
9951 ਜੀ 18301 ਜੈ।
ਇੱਕ ਆ ਬਾਈ ਦਾ ਵੀ ਦੱਸ ਦਿਓ ਨੰਬਰ।
95928 39398।
ਤੂੰ ਵੀ ਦੱਸ।
ਠੀਕ ਆ, ਠੀਕ ਆ। ਤੁਸੀਂ ਕੁਛ ਕਹਿਣਾ ਚਾਹੋਗੇ ਬਾਈ?
ਮੈਂ ਤਾਂ ਕੀ ਕਹਿਣਾ ਜੀ।
ਹੈਂ, ਠੀਕ ਆ, ਠੀਕ ਆ। ਇੱਕ ਉਹ ਮੁੰਡਾ ਆਪਣਾ ਮਿੱਤਰ, ਤਿੰਨੇ ਬਾਈ ਤੁਸੀਂ ਇਕੱਠੇ ਹੋ ਹੈਂ?
ਹਾਂਜੀ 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 ਹਾਂਜੀ
ਇੱਕ ਆ ਮੇਨ ਬੰਦਾ ਆਪਣਾ ਆ ਗਿਆ। ਠੀਕ ਆ, ਠੀਕ ਆ। ਇਹਦਾ ਬਣਿਆ ਖਾਸਾ ਚੱਲ ਰਿਹਾ ਹਨਾ ਬਾਈ ਟ੍ਰੈਂਡ,
ਹਾਂ ਜੀ ਹਾਂ,
ਹਾਂਜੀ ਹਾਂਜੀ ਬਾਈ ਜੀ,
ਕਾਮਯਾਬ ਆ ਚੀਜ਼ ਪੂਰੀ ਹੈ ਨਾ ਬਾਈ।
ਪੂਰੀ ਕਾਮਯਾਬ ਹੈ ਬਾਈ।
ਕਾਮਯਾਬ ਜੀ ਪੂਰੇ।
ਇਹ ਉਸ ਤੋਂ ਬਾਅਦ ਇਹ ਤੇ ਕੀ ਪੈਣਾਗਾ?
ਇਹ 'ਚ ਚਿੱਟਾ ਸੀਮੈਂਟ ਜੀ।
ਇਹ ਚਿੱਟਾ ਸੀਮੈਂਟ ਪੈਣਾ, ਉਹ ਅੱਜੇ ਪਊਗਾ?
ਹਾਂ ਜੀ ਹਾਂ, ਹੁਣ ਤਿਆਰ ਹੋ ਗਿਆ ਜੀ ਉਹ ਸਾਰਾ ਜੀ।
ਕੱਲ ਨੂੰ ਪਾਵਾਂਗੇ ਜੀ ਉਹ ਤਾਂ।
ਇਹ 'ਚ ਚਿੱਟਾ ਸੀਮੈਂਟ ਪਊਗਾ ਤੇ ਜੀਰਾ ਬਜਰੀ ਹੁੰਦੀ ਹੈ ਜੀ ਬਰੀਕ 0 ਨੰਬਰ, ਉਹ ਪਊਗਾ ਜੀ ਇਹ 'ਚ।
ਹਾਂ, ਠੀਕ ਹੈ, ਠੀਕ ਆ, ਠੀਕ ਆ।
ਹਾਂ।
ਤੇ ਉਸ ਤੋਂ ਬਾਅਦ ਮੰਨ ਕੇ ਚੱਲ ਕੰਪਲੀਟ ਹੈ ਕੰਮ।
ਹਾਂ ਜੀ, ਫਿਰ ਇਹਦੀ ਰਗੜਾਈ ਹੋਊ ਜੀ।
ਅੱਛਾ, ਫੇਰ ਰਗੜਾਏ।
ਇਦੋਂ ਬਾਅਦ ਤਾਂ ਇਦੋਂ ਜ਼ਿਆਦਾ ਸਾਬਤ ਹੋਊ ਜੀ ਇਹ।
ਅੱਛਾ, ਇਸ ਤੋਂ ਬਾਅਦ ਜ਼ਿਆਦਾ ਸੱਬ ਦੂ। ਹਾਲੇ ਤੱਕ ਮੰਨ ਲਿਆ ਬਹੁਤ ਪ੍ਰੋਸੈਸ ਪਿਆ ਇਹਦਾ।
ਹਾਂ
ਹਾਂ, ਤਾਂ ਅੱਧਾ ਡਿਜ਼ਾਈਨ ਹੀ ਹੈ ਜੀ, ਇੱਕ ਤਾਂ ਡਬਲ ਬਣ ਜੂਗਾ ਨਾ ਜੀ।
ਹਾਂ ਜੀ, ਹਜੇ ਤਾਂ ਜੀ ਇਹ ਹੁਣ ਆਪਾਂ ਨੂੰ ਡਿਜ਼ਾਈਨ ਇਹ ਦੱਸ ਰਿਹਾ ਹੈਗਾ। ਇਦੋਂ ਬਾਅਦ ਜਦੋਂ ਇਹ 'ਚ ਚਿੱਟਾ ਸੀਮੈਂਟ ਪਏਗਾ, ਉਹਦਾ ਕਹਿੰਦਾ ਜੇ ਕੱਪੜਾ ਲੀੜਾ ਇਹਦੇ ਪੈ ਗਿਆ, ਅਸਲ ਤਾਂ ਫੇਰ ਜਚੂ ਜੀ ਇਹ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਚਲੋ ਠੀਕ ਹੈ ਵੀਰੇ, ਧੰਨਵਾਦ ਸਾਰੇ ਬਾਈਆਂ ਦਾ।
ਓਕੇ ਵੀਰੇ।
ਓਕੇ ਬਾਈ।
ਠੀਕ ਹੈ ਬਾਈ।
ਹੋਰ ਬਾਈ।